ਦੀਦਾਰ ਦਿੱਤੇ। ਉੱਥੇ ਸੂਫੀਆਂ ਦਾ ਗੜ੍ਹ ਸੀ ਬਿਦਰ ਦੇ ਵਿੱਚ, ਤੇ ਉਦੋਂ ਕੋਈ ਸਿੱਖਾਂ ਦੀ ਸਰਕਾਰ ਨਹੀਂ ਸੀ ਬਿਦਰ ਤੇ ਜਿਹੜੀ ਗੁਰੂ ਨਾਨਕ ਦੇ ਨਾਮ ਦੇ ਉੱਤੇ ਉਸ ਇਲਾਕੇ ਦਾ, ਸ਼ਹਿਰ ਦਾ ਨਾਂ ਰੱਖ ਦੇਵੇ। ਤੇ ਸੂਫੀਆਂ ਦੇ ਗੜ੍ਹ ਦੇ ਵਿੱਚ ਮੇਰੇ ਸਤਿਗੁਰਾਂ ਦੇ ਚਰਨ ਪਏ ਤੇ ਜਗ੍ਹਾ ਦਾ ਨਾਂ ਬਦਲ ਕੇ ਹੋ ਗਿਆ ਸੂਫੀ ਝੀਰਾ ਤੋਂ ਨਾਨਕ ਝੀਰਾ। ਗੁਰਦੇਵ ਗੁਰੂ ਨਾਨਕ ਮਹਾਰਾਜ ਪੀਲੀ ਭੀਤ ਦੇ ਇਲਾਕੇ ਦੇ ਵਿੱਚ ਗੁਰਮਤਿ ਦਾ ਪ੍ਰਚਾਰ ਕਰਦੇ ਨੇ। ਮੇਰੇ ਹਜ਼ੂਰ ਦੇ ਮੁਖ ਤੋਂ ਬਚਨ ਨਿਕਲੇ ਰੱਬ ਦੇ ਪਿਆਰ ਵਾਲੇ। ਉੱਥੇ ਜੋਗੀਆਂ ਤੇ ਸਿੱਧਾਂ ਦਾ ਗੜ੍ਹ ਹੈ, ਉਹਨੂੰ ਗੋਰਖ ਮਤਾ, ਜੋਗੀਆਂ ਦਾ ਵੱਡਾ ਆਗੂ, ਵੱਡਾ ਜੋਗੀ ਗੋਰਖ ਹੈ। ਉਸ ਜਗ੍ਹਾ ਦਾ ਨਾਮ ਸੀ ਗੋਰਖ ਮਤਾ। ਕੋਈ ਸਿੱਖਾਂ ਦੀ ਸਰਕਾਰ ਨਹੀਂ ਸੀ ਜਿਹਨੇ ਇਹ ਨਾਂ ਬਦਲ ਕੇ ਗੁਰੂ ਨਾਨਕ ਦੇ ਨਾਮ ਤੇ ਰੱਖਿਆ। ਇਹ ਗੁਰੂ ਨਾਨਕ ਦੀ ਅਜ਼ਮਤ ਸੀ ਕਿ ਲੋਕਾਈ ਨੇ ਆਖਿਆ ਇੱਥੇ ਗੋਰਖ ਦਾ ਕੀ ਕੰਮ, ਇਸ ਦਾ ਨਾਂ ਬਦਲ ਕੇ ਉਹਨਾਂ ਨੇ ਗੋਰਖ ਮਤੇ ਤੋਂ ਨਾਨਕ ਮਤਾ ਰੱਖ ਦਿੱਤਾ। ਇਤਨੀ ਅਜ਼ਮਤ ਹੈ ਮੇਰੇ ਹਜ਼ੂਰ ਗੁਰੂ ਨਾਨਕ ਸਾਹਿਬ ਦੀ। ਫਿਰ ਖਿਆਲ ਕਰਿਓ, ਰਾਮ ਨੂੰ ਪੂਜਣ ਵਾਲਾ ਰਾਮ ਦਾ ਭਗਤ ਹੈ, ਕਿਸੇ ਈਮਾਨ ਦੇ ਪੱਕੇ ਮੁਸਲਮਾਨ ਨੇ ਉਹਨਾਂ ਨੂੰ ਕਦੇ ਸਿਜਦਾ ਨਹੀਂ ਕੀਤਾ। ਖਿਆਲ ਕਰਿਓ, ਹਜ਼ਰਤ ਮੁਹੰਮਦ ਸਾਹਿਬ ਦਾ ਰੁਤਬਾ ਮੋਮਨਾਂ ਦੇ ਵਿੱਚ ਹੈ, ਕਦੇ ਉਹਨਾਂ ਦੇ ਦਰ ਤੇ ਨਮਸਕਾਰ ਕਰਨ ਵਾਸਤੇ ਹਿੰਦੂ ਇਕੱਠੇ ਹੋ ਕੇ ਨਹੀਂ ਗਏ। ਪਰ ਖਿਆਲ ਕਰੋ, ਧੰਨ ਗੁਰੂ ਨਾਨਕ ਸਾਹਿਬ ਜਿਨ੍ਹਾਂ ਬਾਰੇ ਭਾਈ ਗੁਰਦਾਸ ਨੇ ਕਿਹਾ ਬਾ ਕਮਾਲ ਗੱਲ ਲਿਖੀ ਹੈ। ਉਹ ਲਿਖਦੇ ਨੇ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਤੇਰਾ ਰੁਤਬਾ ਦੁਨੀਆ ਤੋਂ ਐਸਾ ਨਿਰਾਲਾ ਹੈ, ਗੰਗ ਬਨਾਰਸ ਹਿੰਦੂਆਂ ਮੁਸਲਮਾਨਾਂ ਮੱਕਾ ਕਾਬਾ ਘਰ ਘਰ ਬਾਬਾ ਗਾਵੀਐ ਵੱਜਣ ਤਾਲ ਮਿਰਦੰਗ ਰਬਾਬਾ। ਕਹਿੰਦੇ ਹੇ ਗੁਰੂ ਨਾਨਕ, ਤੈਨੂੰ ਈਮਾਨ ਦੇ ਪੱਕੇ ਮੁਸਲਮਾਨਾਂ ਨੇ ਆਪਣਾ ਮੱਕਾ ਬਣਾ ਲਿਆ, ਤੈਨੂੰ ਈਮਾਨ ਦੇ ਪੱਕੇ ਹਿੰਦੂਆਂ ਨੇ ਗੰਗਾ ਤੇ ਬਨਾਰਸ ਮਿੱਥ ਲਿਆ। ਹੈ ਗੁਰੂ ਨਾਨਕ ਸਾਹਿਬ ਪਾਤਸ਼ਾਹ, ਜੋਗੀਆਂ ਨੇ ਜਦੋਂ ਤੇਰੇ ਆਪ ਤੇਰੇ ਗਿਆਨ ਦੇ ਨਾਲ ਸਾਂਝ ਪਾਈ ਤਾਂ ਉਹਨਾਂ ਆਖਿਆ ਨਾਨਕ ਤੋਂ ਵੱਡਾ ਨਾਥ ਪੁੱਗਿਆ ਜੋਗੀ ਕੌਣ ਹੋ ਸਕਦਾ ਹੈ? ਉਹਨਾਂ ਤੈਨੂੰ ਨਾਮ ਦਿੱਤਾ ਨਾਨਕ ਨਾਥ। ਤਪਸਵੀਆਂ ਦੇ ਡੇਰਿਆਂ ਤੇ ਤੇਰੇ ਮੁਬਾਰਕ ਚਰਨ ਪਏ ਤੇ ਸ਼ਬਦ ਦਾ ਪ੍ਰਕਾਸ਼ ਉਹਨਾਂ ਦੇ ਹਿਰਦਿਆਂ 'ਚ ਹੋਇਆ, ਤਪੱਸਿਆ ਦੇ ਖੋਖਲੇ ਕਰਮ ਉਹਨਾਂ ਛੱਡੇ ਤੇ ਉਹਨਾਂ ਦੇ ਮੁਖ ਤੋਂ ਤੇਰੀ ਉਸਤਤ ਨਿਕਲੀ, ਉਹਨਾਂ ਤੈਨੂੰ ਨਾਨਕ ਤਪਾ ਆਖ ਕੇ ਯਾਦ ਕੀਤਾ। ਜਦੋਂ ਕਿਧਰੇ ਈਮਾਨ ਦੇ ਪੱਕੇ ਮੁਸਲਮਾਨਾਂ ਦੇ ਅੰਦਰ ਤੂੰ ਧਰਮ ਦੀ ਆਵਾਜ਼ ਪੈਦਾ ਕੀਤੀ, ਟਣਕਾਰ ਪੈਦਾ ਕੀਤੀ, ਉਹਨਾਂ ਨੇ ਤੈਨੂੰ ਨਾਨਕ ਸ਼ਾਹ ਫਕੀਰ ਆਖ ਕੇ ਅੱਖਾਂ ਦੀਆਂ ਪਲਕਾਂ ਤੇ ਬਿਠਾਇਆ। ਤੇ ਜਦੋਂ ਕਿਧਰੇ ਦੇਵੀਆਂ ਦੇ ਦੇਵਤਿਆਂ ਦੇ ਚੱਕਰ ਕੱਟਣ ਵਾਲੇ ਉਹਨਾਂ ਹਿੰਦੂਆਂ ਦੇ ਦਿਲਾਂ ਦੇ ਅੰਦਰ ਤੇਰੇ ਧਰਮ ਦਾ ਪ੍ਰਕਾਸ਼ ਹੋਇਆ, ਉਹਨਾਂ ਤੇਰੀ ਅਜ਼ਮਤ ਦੇ ਸਾਹਮਣੇ ਸਿਰ ਝੁਕਾਇਆ ਤੇ ਆਖਿਆ ਤੂੰ ਨਾਨਕ ਦੇਵ ਹੈ, ਸਿੱਖਾਂ ਤਾਂ ਤੈਨੂੰ ਸਾਹਿਬ ਆਖਿਆ, ਸਿੱਖਾਂ ਤਾਂ ਤੈਨੂੰ ਮਾਲਕ ਮੰਨਿਆ। ਇਹ ਗੁਰੂ ਨਾਨਕ ਦੀ ਅਜ਼ਮਤ ਹੈ। ਗੁਰੂ ਪਿਆਰ ਵਾਲਿਓ, ਕਦੇ ਖਿਆਲ ਕਰਿਓ, ਐਸਾ ਰੁਤਬਾ ਦੁਨੀਆ ਦੇ ਅੰਦਰ ਕਿਸੇ ਮਹਾਪੁਰਖ ਦਾ ਨਹੀਂ ਜੈਸਾ ਸਤਿਗੁਰੂ ਗੁਰੂ ਨਾਨਕ ਸਾਹਿਬ ਦਾ ਹੈ। ਇੱਕ ਛੋਟੀ ਜਿਹੀ ਉਦਾਹਰਣ ਤੁਹਾਡੇ ਨਾਲ ਹੋਰ ਸਾਂਝੀ ਕਰ ਲਵਾਂ।
ਧਿਆਨ ਵੀ ਦੁਨੀਆ ਦੇ ਸਾਰੇ ਧਰਮਾਂ ਦਾ ਇਤਿਹਾਸ ਲਿਖਦਾ ਹੈ, ਦੁਨੀਆ ਦੇ ਸਾਰੇ ਧਰਮਾਂ ਦੀ ਫਿਲਾਸਫੀ ਨੂੰ ਉਸਨੇ ਪੜ੍ਹਿਆ ਤੇ ਕਲਮਬੰਦ ਕੀਤਾ। ਉਸਨੇ ਬੜੀ ਕਮਾਲ ਦੀ ਗੱਲ ਕੀਤੀ ਜੋ ਮੈਂ ਆਪ ਜੀ ਦੇ ਸਨਮੁਖ ਰੱਖਣੀ ਹੈ। ਉਹ ਲਿਖਦਾ ਹੈ, ਦੁਨੀਆ ਦੇ ਅੰਦਰ ਕੋਈ ਜੰਗ ਹੁੰਦੀ ਹੈ ਨਾ, ਤਾਂ ਉਸ ਜੰਗ ਦੇ ਵਿੱਚ ਜਰਨੈਲ ਜਿਹੜਾ ਹੈ ਪਹਿਲਾਂ ਫੌਜ ਨੂੰ ਲੜਾਉਂਦਾ ਹੈ। ਖਿਆਲ ਕਰਿਓ, ਫੌਜ ਨੂੰ ਲੜਾਉਂਦਾ ਹੈ ਤੇ ਫੌਜ ਮਰਦੀ ਹੈ, ਬੇਗਾਨੇ ਪੁੱਤ ਮਰਦੇ ਨੇ ਲੜਾਈ ਦੇ ਅੰਦਰ, ਤੇ ਜਦੋਂ ਮੈਡਲ ਮਿਲਣਾ ਹੋਵੇ, ਜਦੋਂ ਕਿਧਰੇ ਜਿੱਤ ਦਾ ਸਿਹਰਾ ਮਿਲਣਾ ਹੋਵੇ ਤੇ ਉਹ ਜਰਨੈਲ ਨੂੰ ਮਿਲਦਾ ਹੈ। ਦੁਨੀਆ ਦੀਆਂ ਫੌਜਾਂ ਦਾ ਇਹੋ ਹੀ ਅਸੂਲ ਹੈ ਨਾ ਕਿ ਫੌਜ ਲੜਦੀ ਹੈ, ਬੇਗਾਨੇ ਪੁੱਤ ਮਰਦੇ ਨੇ, ਜਿੱਤ ਦਾ ਸਿਹਰਾ ਜਰਨੈਲ ਦੇ ਸਿਰ ਦੇ ਉੱਤੇ ਵੱਜਦਾ ਹੈ। ਧੰਨ ਗੁਰੂ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਜਿਨ੍ਹਾਂ ਨੇ ਆਪਣੇ ਪੁੱਤਰਾਂ ਨੂੰ ਅੱਖਾਂ ਦੇ ਨਾਲ ਲੜਦਿਆਂ ਵੇਖਿਆ, ਆਪ ਜੰਗਾਂ 'ਚ ਸ਼ਮੂਲੀਅਤ ਕੀਤੀ, ਆਪਣੇ ਸਿੱਖ ਨੂੰ ਬਰਾਬਰ ਦਾ ਰੁਤਬਾ ਦਿੱਤਾ। ਮੇਰੇ ਹਜ਼ੂਰ ਪਾਤਸ਼ਾਹ ਨੇ ਬੇਗਾਨੇ ਨਹੀਂ, ਆਪਣੇ ਸਮਝ ਕੇ ਜੰਗ ਵੱਲ ਸਿੱਖਾਂ ਨੂੰ ਤੋਰਿਆ। ਤੇ ਜਦੋਂ ਜਿੱਤ ਦੇ ਸਿਹਰੇ ਬੰਨਣ ਦੀ ਗੱਲ ਆਈ, ਮੇਰੇ ਹਜ਼ੂਰ ਨੇ ਆਖਿਆ ਨਹੀਂ। ਉਹਨਾਂ ਨੇ ਆਪਣੀ ਕਲਗੀ ਜਿਗਾ, ਆਪਣੀ ਦਸਤਾਰ ਇੱਕ ਗੁਰਸਿੱਖ ਦੇ ਸਿਰ ਦੇ ਉੱਤੇ ਸਜਾ ਕੇ ਆਖਿਆ, ਇਹਦੇ 'ਚ ਤੇ ਮੇਰੇ 'ਚ ਕੀ ਫਰਕ ਹੈ। ਆਪਣਾ ਨਾਮ ਸਿੱਖ ਨੂੰ ਦੇ ਦਿੱਤਾ, ਆਪਣਾ ਸਰੂਪ ਸਿੱਖ ਨੂੰ ਦੇ ਦਿੱਤਾ, ਆਪਣੀ ਵਿਰਾਸਤ ਦਾ ਮਾਲਕ ਸਿੱਖ ਨੂੰ ਬਣਾਇਆ। ਉਹ ਆਪਣੇ ਅਧਿਕਾਰ ਗੁਰੂ ਨੇ ਸਿੱਖ ਦੀ ਝੋਲੀ ਦੇ ਵਿੱਚ ਪਾ ਦਿੱਤੇ। ਦੁਨੀਆ ਦਾ ਕੋਈ ਐਸਾ ਰਹਿਬਰ ਹੈ ਜਿਸ ਨੇ ਇਤਨੀਆਂ ਬਰਕਤਾਂ ਤੇ ਬਖਸ਼ਿਸ਼ਾਂ ਆਪਣੇ ਮਗਰ ਲੱਗਣ ਵਾਲਿਆਂ ਨੂੰ, ਆਪਣੀ ਉੱਮਤ ਨੂੰ ਦਿੱਤੀਆਂ ਹੋਣ? ਕਦੇ ਖਿਆਲ ਕਰੋ। ਹਜ਼ਰਤ ਮੁਹੰਮਦ ਸਾਹਿਬ ਦੇ ਚਾਰ ਪਰਮ ਸੇਵਕ ਸਨ, ਪਰ ਕਿਸੇ ਨੂੰ ਹਜ਼ਰਤ ਸਾਹਿਬ ਦਾ ਨਾਮ ਆਪਣੇ ਨਾਲ ਵਰਤਣ ਦੀ ਅੱਜ ਤੱਕ ਤਾਰੀਖ ਨੇ ਇਜਾਜ਼ਤ ਨਹੀਂ, ਇਸਲਾਮ ਨੇ ਇਜਾਜ਼ਤ ਨਹੀਂ ਦਿੱਤੀ। ਰਾਮ ਦੀ ਸਭ ਤੋਂ ਵੱਡੀ ਸੇਵਾ ਹਨੂਮਾਨ ਨੇ ਕੀਤੀ, ਪਰ ਹਨੂਮਾਨ ਨੂੰ ਰਾਮ ਬਣਦਿਆਂ ਦੁਨੀਆ ਦੀ ਤਾਰੀਖ ਨੇ ਨਹੀਂ ਵੇਖਿਆ। ਮਹਾਤਮਾ ਬੁੱਧ ਦਾ ਸਭ ਤੋਂ ਨੇੜੇ ਦਾ ਚੇਲਾ ਆਨੰਦ ਹੈ, ਉਹਨੂੰ ਬੁੱਧ ਅਖਵਾਉਣ ਦਾ ਅਧਿਕਾਰ ਦੁਨੀਆ ਨੇ ਨਹੀਂ ਦਿੱਤਾ। ਖਿਆਲ ਕਰਿਓ, ਹਜ਼ਰਤ ਈਸਾ ਦੇ ਚੇਲੇ ਸਨ, ਕਿਸੇ ਨੂੰ ਹਜ਼ਰਤ ਈਸਾ ਦਾ ਨਾਮ ਸਰੂਪ ਮਿਲਿਆ ਹੋਵੇ? ਇੱਕ ਗੁਰੂ ਨਾਨਕ ਹੈ। ਇੱਥੇ ਲਹਿਣੇ ਸੇ ਅੰਗਦ, ਅੰਗਦ ਸੇ ਅੱਲਾਹ ਕਰ ਦਿਆ। ਇੱਥੇ ਸਤਿਗੁਰੂ ਗੁਰੂ ਨਾਨਕ ਦੇ ਕਦਮਾਂ ਦੇ ਉੱਤੇ ਆ ਕੇ ਝੁਕਿਆ ਹੋਇਆ ਇਨਸਾਨ ਜਦੋਂ ਸ਼ਬਦ ਦੀ ਕਮਾਈ ਨਾਲ ਪੂਰਨ ਹੁੰਦਾ ਹੈ, ਮੇਰੇ ਹਜ਼ੂਰ ਸਾਰਾ ਕੁਝ ਉਸ ਦੀ ਝੋਲੀ ਦੇ ਵਿੱਚ ਪਾ ਦਿੰਦੇ ਨੇ। ਔਰ ਕੇਵਲ ਜ਼ਬਾਨੀ ਕਲਾਮੀ ਨਹੀਂ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੀ ਗਵਾਹੀ ਪੜ੍ਹੋ। ਮੇਰੇ ਹਜ਼ੂਰ ਨੇ ਆਖਿਆ, ਗੁਰੂ ਪਤਾ ਕਿੱਥੇ ਰਹਿੰਦਾ ਹੈ, ਇਹ ਵਹਿਮ ਚ ਨਾ ਪੈ ਜਾਇਓ ਐ ਦੁਨੀਆ ਦੇ ਲੋਕੋ। ਬਾਬੇ ਨਾਨਕ ਨੂੰ ਪੁੱਛਿਆ ਸੀ ਨਾ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਸਿੱਖਾਂ ਨੇ, ਜਨਮ ਸਾਖੀਆਂ ਦੇ ਵਿੱਚ ਲਿਖਿਆ, ਬਾਬਾ ਤੇਰੇ ਦੀਦਾਰ। ਗੁਰੂ ਨਾਨਕ ਨੇ ਆਖਿਆ, ਬਾਬਾ ਨਾ ਮੜੀ ਨਾ ਗੋਰ, ਗੁਰ ਅੰਗਦ ਕੇ ਹੀਏ ਮਾਹੇ ਔਰ ਸਤ ਸੰਗਤ ਮੋ ਬਸਬੋ ਕਰੋ। ਬਾਬੇ ਦੇ ਸਰੀਰ ਨੂੰ ਮੜੀਆਂ ਚੋਂ, ਕਬਰਾਂ ਚੋਂ ਨਾ ਲੱਭਦੇ ਫਿਰਿਓ, ਬਾਬਾ ਅੰਗਦ ਦੇ ਹਿਰਦੇ ਦੇ ਵਿੱਚ ਵਸਦਾ ਹੈ, ਸਤ ਸੰਗਤ ਦੇ ਵਿੱਚ ਵਸਦਾ। ਜਦੋਂ ਤੁਸੀਂ ਬਾਣੀ ਦੇ ਨਾਲ ਜੁੜ ਜਾਓਗੇ, ਬਾਬਾ ਤੁਹਾਡੇ ਭੀਤਰ ਹੋਵੇਗਾ, ਤੁਹਾਡੇ ਅੰਦਰ ਹੋਵੇਗਾ। ਖਿਆਲ ਕਰਿਓ, ਗੁਰਦੇਵ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਖਦੇ ਨੇ, ਗੁਰੂ ਸਿੱਖ, ਸਿੱਖ ਗੁਰੂ ਹੈ, ਏਕੋ ਗੁਰ ਉਪਦੇਸ਼ ਚਲਾਏ। ਇਹ ਗੁਰੂ ਗ੍ਰੰਥ ਸਾਹਿਬ ਹੀ ਦੁਨੀਆ ਦੇ ਇੱਕ ਅਦੁੱਤੀ ਗ੍ਰੰਥ ਨੇ ਜਿਨ੍ਹਾਂ ਦੇ ਵਿੱਚ ਇਹ ਵਿਚਾਰ ਦੱਸੀ ਗਈ, ਗੁਰ ਸਿੱਖਾਂ ਅੰਦਰ ਸਤਿਗੁਰ ਵਰਤੈ। ਕੋਈ ਦੁਨੀਆ ਦਾ ਗ੍ਰੰਥ ਕੱਢ ਕੇ ਵੇਖ ਲਓ ਕਿ ਮੋਮਨਾ 'ਚ ਪੈਗੰਬਰ ਵਸਦਾ ਹੋਇਆ ਕਿਸੇ ਗ੍ਰੰਥ ਨੇ ਦੱਸਿਆ ਹੋਵੇ। ਕੋਈ ਦੁਨੀਆ ਦਾ ਗ੍ਰੰਥ ਲੈ ਆਓ ਜਿਸ ਵਿੱਚ ਕਿਸੇ ਅਵਤਾਰ ਤੇ ਨਬੀ ਨੇ ਇਹ ਗੱਲ ਆਖੀ ਹੋਵੇ ਕਿ ਮੈਂ ਆਪਣੀ ਉਮਤ ਦੇ ਵਿੱਚ ਰਹਿੰਦਾ। ਇਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਜਿੱਥੇ ਕਿਹਾ ਗਿਆ ਕਿ ਗੁਰੂ ਵਸਦਾ ਸਿੱਖ ਦੇ ਅੰਦਰ। ਫਿਰ ਗੁਰੂ ਕੇ ਸਿੱਖ ਜੀ ਖਿਆਲ ਕਰਿਓ, ਜਿਵੇਂ ਇੱਕ ਗੁਰਦੁਆਰੇ ਦੇ ਬਾਹਰ ਲਿਖਿਆ ਹੁੰਦਾ ਹੈ, ਇੱਥੇ ਮੋਬਾਈਲ ਫੋਨ ਬੰਦ ਕਰਕੇ ਆਓ, ਇੱਥੇ ਚੁਗਲੀ ਨਿੰਦਾ ਨਾ ਕਰੋ, ਇੱਥੇ ਚੁੱਪ ਦਾ ਦਾਨ ਬਖਸ਼ੋ, ਇੱਥੇ ਪੈਰ ਧੋ ਕੇ ਆਓ, ਇੱਥੇ ਸਾਫ਼ ਸੁਥਰੇ ਹੋ ਕੇ ਆਓ। ਕਿਉਂ? ਕਿਉਂਕਿ ਧਰਮ ਸਥਾਨ 'ਚ ਇਹ ਚੀਜ਼ਾਂ ਵਿਵਰਜਤ ਹੁੰਦੀਆਂ ਨੇ। ਫਿਰ ਜਦੋਂ ਗੁਰੂ ਵਸਦਾ ਹੀ ਸਿੱਖ ਦੇ ਅੰਦਰ ਹੈ, ਗੁਰੂ ਕੇ ਪਿਆਰ ਵਾਲਿਓ, ਇਹਦੇ ਅੰਦਰ ਭੁੱਕੀ ਸਮੈਕ ਤੇ ਸ਼ਰਾਬ ਦੇ ਨਸ਼ੇ ਸੁੱਟਣੇ ਕਿੰਨੇ ਕੁ ਜਾਇਜ਼ ਨੇ? ਖਿਆਲ ਕਰਿਓ। ਕੋਈ ਗੁਰਦੁਆਰੇ ਦੀ ਇੱਟ ਤੋੜ ਜਾਏ ਤਾਂ ਹੱਲਾ ਗੁੱਲਾ ਮੱਚ ਸਕਦਾ ਹੈ, ਕੋਈ ਮੰਦਰ ਦੀ ਇੱਟ ਸੁੱਟ ਜਾਏ ਹੱਲਾ ਗੁੱਲਾ ਹੋ ਸਕਦਾ ਹੈ। ਉਹ ਕਰਤੇ ਵਾਹਿਗੁਰੂ ਨੇ ਤੇ ਆ ਸਰੀਰ ਨੂੰ ਹਰਮੰਦਰ ਬਣਾਇਆ, ਹਰਮੰਦਰ ਇਹ ਸਰੀਰ ਹੈ, ਤੇ ਇਹਦੇ ਮੁਨਾਰੇ ਢਾਹ ਦੇਣ ਦਾ ਅਧਿਕਾਰ ਰੱਖਣ ਵਾਲਿਆ ਕੀ ਤੂੰ ਇਨਸਾਫ ਕਰ ਰਿਹਾ ਸੰਸਾਰ ਦੇ ਨਾਲ? ਉਹ ਤਾਂ ਮਿੱਟੀ ਦੀ ਬਣਾਈ ਇੱਟ ਹੈ, ਉਹਨੂੰ ਕੋਈ ਸੁੱਟ ਜਾਏ ਤੇ ਦੁਬਾਰਾ ਜੋੜੀ ਜਾ ਸਕਦੀ ਹੈ। ਪਰ ਗੁਰੂ ਕੇ ਪਿਆਰ ਵਾਲਿਓ ਖਿਆਲ ਕਰਿਓ, ਮੇਰੇ ਹਜ਼ੂਰ ਨੇ ਬਾਣੀ ਦੇ ਵਿੱਚ ਆਖਿਆ, ਦੇਹੀ ਮਸਜਿਦ ਮਨ ਮੌਲਾਨਾ ਸਹਿਜ ਨਿਵਾਜ ਗੁਜ਼ਾਰੈ। ਆ ਜਿਹੜਾ ਸਰੀਰ ਹੈ ਨਾ ਮਸਜਿਦ ਹੈ, ਕਿ ਇਹ ਸਰੀਰ ਨੂੰ ਧਰਮ ਸਥਾਨ ਮੰਨਦੇ ਨੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ। ਫਿਰ ਮੇਰੇ ਸਤਿਗੁਰੂ ਆਖਦੇ, ਕੀ ਇਸ ਧਰਮ ਸਥਾਨ 'ਚ ਨਸ਼ਾ ਨਸ਼ਾ ਸੁੱਟਣਾ ਚੰਗੀ ਗੱਲ ਹੈ? ਇਹਦੇ ਮੁਨਾਰੇ ਢਾਹ ਦੇਣ ਦੇ ਨਾਲ ਤੂੰ ਧਰਮੀ ਬਣ ਜਾਏਗਾ, ਰੱਬ ਦੀ ਨਜ਼ਰ 'ਚ ਪ੍ਰਵਾਨ ਹੋ ਜਾਏਗਾ? ਕਿ ਇਹਦੇ 'ਚ ਕਰਮ ਕਾਂਡਾਂ ਦਾ ਗੰਦ ਪੈ ਜਾਏ ਇਹ ਪ੍ਰਵਾਨ ਹੈ? ਮੇਰੇ ਹਜ਼ੂਰ ਨੇ ਆਖਿਆ, ਉਹ ਫਰਸ਼ਾਂ ਤੇ ਪਿਆ ਗੰਦ ਤਾਂ ਧੋਤਾ ਜਾ ਸਕਦਾ ਹੈ, ਮਨ ਮੈਲਾ ਹੋ ਜਾਏ ਇੱਕੇ ਚੀਜ਼ ਨਾਲ ਹੀ ਧੋਤਾ ਜਾ ਸਕਦਾ ਹੈ। ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਆਓ ਗੁਰੂ ਪਿਆਰ ਵਾਲਿਓ, ਜਿਹੜੀ ਪਵਿੱਤਰਤਾ, ਜਿਹੜਾ ਉੱਚਾ ਜੀਵਨ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਬਖਸ਼ਿਸ਼ ਕੀਤਾ ਹੈ, ਜੈਸਾ ਮਹਾਨ ਵਿਰਸਾ ਸਾਡੇ ਕੋਲ ਹੈ, ਮੈਂ ਅਕਸਰ ਹੀ ਜ਼ਿਕਰ ਕਰਿਆ ਕਰਦਾ। ਤੁਸੀਂ ਦੁਨੀਆ ਦੇ ਇਤਿਹਾਸਕ ਗ੍ਰੰਥ ਖੋਲ ਕੇ ਦੇਖੋ, ਦੁਨੀਆ ਦੇ ਅੱਜ ਕਿਹੜੀ ਚੀਜ਼ ਸਾਡੇ ਕੋਲ ਜਿਹਦੀ ਅਸੀਂ ਸਟੱਡੀ ਨਹੀਂ ਕਰ ਸਕਦੇ? ਹੁਣ ਜ਼ਮਾਨੇ ਬਦਲ ਗਏ ਨੇ, ਪਰ ਖਿਆਲ ਕਰੋ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਰਗੀ ਵਿਚਾਰਧਾਰਾ, ਸਾਡੇ ਵਿਰਸੇ ਵਰਗਾ ਤੇ ਇਤਿਹਾਸ ਵਰਗਾ ਇਤਿਹਾਸ ਤੁਹਾਨੂੰ ਕਿਧਰੇ ਮਿਲ ਜਾਏ ਜਿੱਥੇ ਸੱਤ ਤੇ ਨੌ ਸਾਲ ਦੇ ਬੱਚੇ ਨੀਹਾਂ 'ਚ ਖਲੋਤੇ ਦਾਦੀ ਮਾਂ ਦੇ ਸਿਖਾਏ ਤੇ ਪੜ੍ਹਾਏ ਹੋਏ, ਜ਼ੁਲਮ ਦੇ ਨਾਲ ਟੱਕਰ ਲੈਂਦਿਆਂ, ਕਰਤੇ ਦੀ ਸੱਦ ਦਿੰਦਿਆਂ, ਗੁਰੂ ਦੇ ਪਿਆਰ ਦੇ ਵਿੱਚ ਆਪਣਾ ਕੀਮਾ ਕੀਮਾ ਕਰਵਾ ਗਏ ਹੋਣ। ਦੁਨੀਆ ਦੀ ਤਾਰੀਖ 'ਚ ਇਹੋ ਜਿਹੀ ਗਵਾਹੀ ਤੁਹਾਨੂੰ ਕਿਧਰੇ ਨਹੀਂ ਮਿਲੇਗੀ। ਮੈਂ ਇੱਕ ਬੇਨਤੀ ਹੋਰ ਕਰਦੇ ਹਾਂ, ਅਸੀਂ ਥੋੜਾ ਸਮਾਂ ਹੋਇਆ ਬਾਬਾ ਬੰਦਾ ਸਿੰਘ ਬਹਾਦਰ ਦਾ ਖਾਲਸਾ ਰਾਜ ਦਾ ਸਥਾਪਨਾ ਦਿਵਸ ਮਨਾਇਆ, ਭਾਵੇਂ ਉਹਨੂੰ ਨਾ ਅਸੀਂ ਪਤਾ ਨਹੀਂ ਕਿਹੜੀ ਝਿਜਕ ਕਰਕੇ ਨਹੀਂ ਦੇ ਸਕੇ। ਖਿਆਲ ਕਰਿਓ, ਬਾਬਾ ਬੰਦਾ ਸਿੰਘ ਬਹਾਦਰ ਨੇ ਦੁਨੀਆ 'ਚ ਉਹ ਪਹਿਲਾ ਕੰਮ ਕੀਤਾ ਜੋ ਦੁਨੀਆ 'ਚ ਕਿਧਰੇ ਨਹੀਂ ਸੀ ਹੋਇਆ। ਆਪ ਇਤਿਹਾਸ ਨੂੰ ਪੜ੍ਹ ਕੇ ਵੇਖਣਾ, ਅਠਾਰਾਂ ਸੌ ਚੁਤਾਲੀ ਈਸਵੀ ਦੇ ਵਿੱਚ ਸਭ ਤੋਂ ਪਹਿਲਾਂ ਹਲਵਾਹਕਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਇਆ ਗਿਆ ਸੀ ਫਰਾਂਸ ਦੇ ਵਿੱਚ, ਤੇ ਸਤਾਰਾਂ ਸੌ ਦਸ ਈਸਵੀ ਦੇ ਅੰਦਰ ਬਾਬਾ ਬੰਦਾ ਸਿੰਘ ਬਹਾਦਰ ਨੇ ਕੰਮ ਕੀਤਾ ਪੰਜਾਬ ਦੀ ਧਰਤੀ ਦੇ ਉੱਤੇ। ਉੱਨੀ ਸੌ ਕੁਝ ਦੇ ਵਿੱਚ ਮੈਨੂੰ ਸੰਨ ਵਿਸਰ ਗਿਆ, ਸਰ ਹੈਨਰੀ ਡੁਨਾਂਟ ਨੇ, ਖਿਆਲ ਕਰਿਓ, ਸਰ ਹੈਨਰੀ ਡੁਨਾਂਟ ਨੇ ਰੈੱਡ ਕਰਾਸ ਸੁਸਾਇਟੀ ਸ਼ੁਰੂ ਕੀਤੀ ਸੀ। ਇੱਕ ਜੰਗ ਦੇ ਮੈਦਾਨ ਨੂੰ ਵੇਖ ਕੇ ਉਹਦੇ ਅੰਦਰ ਇੰਨਾ ਦਰਦ ਉੱਠਿਆ ਕਿ ਜਿਹੜੇ ਲੋਕ ਜੰਗਾਂ ਲੜਾਈਆਂ ਭੁੱਖ ਮਰੀਆਂ 'ਚ ਮਾਰੇ ਜਾਂਦੇ ਨੇ, ਬਿਮਾਰ ਹੁੰਦੇ ਨੇ, ਬੇਘਰੇ ਹੁੰਦੇ ਨੇ ਜਾਂ ਕਿਸੇ ਤਰ੍ਹਾਂ ਆਰੀ ਹੋ ਜਾਂਦੇ ਨੇ, ਉਹਨਾਂ ਦੀ ਮਦਦ ਕਰਨ ਵਾਸਤੇ ਕੁਝ ਕਰਨਾ ਚਾਹੀਦਾ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਆਪਣੇ ਪਰਮ ਪਿਆਰੇ ਸੇਵਕ ਭਾਈ ਕਨ੍ਹਈਆ ਨੂੰ ਇਹ ਬਖਸ਼ਿਸ਼ਾਂ ਦਿੱਤੀਆਂ ਤੇ ਡਿਊਟੀ ਲਾਈ ਸਤਾਰਾਂ ਸੌ ਚਾਰ ਈਸਵੀ ਦੇ ਅੰਦਰ। ਅਸੀਂ ਤਾਂ ਦੁਨੀਆ ਨੂੰ ਦੱਸ ਹੀ ਨਹੀਂ ਸਕੇ ਕਿ ਸਾਡੇ ਕੋਲ ਕਿੰਨੀ ਕੁ ਕੀਮਤੀ ਵਸਤੂ ਹੈ, ਅਸੀਂ ਤਾਂ ਉਸ ਨੂੰ ਢੱਕ ਕੇ ਰੱਖਿਆ, ਆਪ ਅਵੇਸਲੇ ਹੋ ਗਏ। ਗੁਰੂ ਕੇ ਪਿਆਰ ਵਾਲਿਓ, ਗੁਰਸਿੱਖੀ ਦੇ ਗਿਆਨ ਨੂੰ ਦੁਨੀਆ ਦੇ ਸਨਮੁਖ ਕਰੋ ਔਰ ਦੁਨੀਆ ਨੂੰ ਦੱਸੋ ਕਿ ਸਾਡੇ ਕੋਲ ਉਹ ਚੀਜ਼ਾਂ ਨੇ, ਉਹ ਘਟਨਾਵਾਂ ਨੇ ਜੋ ਦੁਨੀਆ ਦੀ ਤਾਰੀਖ ਦੇ ਅੰਦਰ ਸਭ ਤੋਂ ਪਹਿਲਾਂ ਗੁਰੂ ਨਾਨਕ ਦੇ ਘਰ ਵੱਲੋਂ ਵਰਤਾਈਆਂ ਗਈਆਂ ਨੇ। ਇਹ ਗੁਰੂ ਨਾਨਕ ਦਾ ਵਿਰਸਾ ਹੈ, ਇਹ ਗੁਰੂ ਨਾਨਕ ਦੀ ਬਾਣੀ ਹੈ ਜਿਸ ਨਾਲ ਜੁੜ ਕੇ ਸਾਡੇ ਜੀਵਨ ਦਾ ਭਲਾ ਹੋਣਾ ਹੈ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਜਿਨ੍ਹਾਂ ਦੇ ਪ੍ਰਕਾਸ਼ ਪੁਰਬ ਅਸੀਂ ਇਸ ਮਹੀਨੇ ਵਿੱਚ ਮਨਾਉਣ ਜਾ ਰਹੇ ਹਾਂ। ਗੁਰੂ ਕੇ ਪਿਆਰ ਵਾਲਿਓ, ਕਦੇ ਖਿਆਲ ਕੀਤਾ ਗੁਰੂ